ਨੂੰ ਮਿਲਣ ਦਾ ਮੌਕਾ ਮਿਲ ਰਿਹਾ, ਜਿਨ੍ਹਾਂ ਨੇ ਕਿਸੇ ਨਾ ਕਿਸੇ ਰੂਪ 'ਚ ਕਿਤੇ ਨਾ ਕਿਤੇ ਦੇਸ਼ ਦੇ ਝੰਡੇ ਨੂੰ ਉੱਪਰ ਜਾਂਦਾ ਆਪਣੀ ਅੱਖੀਂ ਦੇਖਿਆ, ਚਾਹੇ ਉਹ ਵਰਲਡ ਕੱਪ ਹੋਵੇ, ਚਾਹੇ ਉਹ ਓਲੰਪਿਕਸ ਹੋਣ, ਚਾਹੇ ਉਹ ਕਾਮਨਵੈਲਥ ਗੇਮਾਂ ਹੋਣ, ਚਾਹੇ ਪੈਰਾ ਹੋਣ, ਚਾਹੇ ਨੈਸ਼ਨਲ ਗੇਮਸ ਹੋਣ। ਸੋ ਸਾਰਿਆਂ ਨੂੰ ਮੈਂ ਬਹੁਤ ਬਹੁਤ ਦਿਲੋਂ ਮੁਬਾਰਕ ਦਿੰਦਾ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਸਪੋਰਟਸ ਸੈਕਟਰੀ ਸਾਹਿਬ ਬੈਠੇ ਨੇ, ਸਰਬਜੀਤ ਜੀ, ਬੜਾ ਇੰਟਰਸਟ ਲੈਂਦੇ ਨੇ ਖੇਡਾਂ ਦੇ ਵਿੱਚ ਖਾਸ ਤੌਰ ਤੇ। ਸੋ ਮੈਂ ਕੋਈ ਬਹੁਤਾ ਲੰਬਾ ਚੌੜਾ ਭਾਸ਼ਣ ਦੇਣ ਨਹੀਂ ਆਇਆ। ਵੈਸੇ ਮੈਂ ਬਹੁਤ ਵੱਡਾ ਸਪੋਰਟਸ ਲਵਰ ਹਾਂ। ਤੁਸੀਂ ਕਿਸੇ ਨਾ ਕਿਸੇ ਭਾਸ਼ਣ 'ਚ ਜਾਂ ਕਿਸੇ ਨਾ ਕਿਸੇ ਸਪੀਚ ਦੇ ਵਿੱਚ ਜਾਂ ਕਿਤੇ ਮੇਰੀ ਇੰਟਰਵਿਊ 'ਚ ਕੁਛ ਨਾ ਕੁਛ ਸਪੋਰਟਸ ਬਾਰੇ ਸੁਣਿਆ ਹੀ ਹੋਣਾ। ਸੋ ਸਭ ਤੋਂ ਪਹਿਲਾਂ ਤਾਂ ਬ੍ਰਿਗੇਡੀਅਰ ਸਾਹਿਬ, ਤੁਹਾਡਾ ਧੰਨਵਾਦ। ਹਾਲਾਂਕਿ ਅਸੀਂ ਉਦੋਂ ਹੈ ਨਹੀਂ ਸੀ, ਪਰ ਤੁਸੀਂ ਵਰਲਡ ਕੱਪ ਸਾਡੇ ਤੋਂ ਪਹਿਲਾਂ ਲਿਆਏ ਸੀਗੇ ਤੇ ਮੈਨੂੰ ਮੇਰੇ ਪਿਤਾ ਜੀ ਨੇ, ਬੜੇ ਹਾਕੀ ਦੇ ਫੈਨ ਸੀ, ਰੇਡੀਓ ਤੇ ਕਮੈਂਟਰੀ ਆਉਂਦੀ ਹੁੰਦੀ ਸੀ, ਤੇ ਉਹਨਾਂ ਨੇ ਮੈਨੂੰ ਇਹ ਚਿਣਗ ਲਾਈ ਸੀ ਹਾਕੀ ਦੀ। ਤੇ ਥੋੜ੍ਹਾ ਜਿਹਾ ਵੱਡਿਆ ਹੋ ਕੇ ਮੈਨੂੰ ਪਲੇਅਰਾਂ ਦੇ ਨਾਮ ਪਤਾ ਲੱਗਣ ਲੱਗੇ, ਫਿਰ ਉਹਨਾਂ ਨੇ ਮੈਨੂੰ ਹਿਸਟਰੀ ਵੀ ਦੱਸੀ ਬਾਅਦ 'ਚ। ਸੋ ਅੱਜ ਵੀ ਮਾਣ ਮਹਿਸੂਸ ਹੈ ਕਿ ਉਸ ਵੇਲੇ 10-11 ਪਲੇਅਰ ਸੀਗੇ, ਅੱਜ ਵੀ 10-11 ਪਲੇਅਰ ਸਾਡੀ ਕਰੰਟ ਟੀਮ ਦੇ ਵਿੱਚ Punjab ਦੇ ਨੇ ਜੀ। ਤੇ ਬਾਕੀ ਗੇਮਾਂ ਦੇ ਵਿੱਚ ਜਿਵੇਂ ਬੱਚੀ ਨੇ ਦੱਸਿਆ ਕਿ ਅੱਜ ਇਵੈਂਟ ਅੱਜ ਖਤਮ ਹੋਊਗਾ, ਪਰ ਉਹ 3 ਮੈਡਲ ਜਿੱਤ ਕੇ ਇੱਥੇ ਆ ਗਈ ਤੇ ਅੱਜ ਹੀ ਸਨਮਾਨ ਹੋ ਰਿਹਾ। ਪਹਿਲਾਂ ਮੈਨੂੰ ਪਲੇਅਰਾਂ ਨੇ ਦੱਸਿਆ, ਕਹਿੰਦੇ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਸੀ ਵੀ ਆਹ ਜਿਹੜਾ ਸਾਨੂੰ ਅੱਜ ਬੁਲਾਇਆ ਇਹ ਕਿਹੜੇ ਟੂਰਨਾਮੈਂਟ ਦਾ ਨਾਮ ਦੇ ਰਹੇ ਨੇ, ਉਹ ਵੀ ਭੁੱਲ ਜਾਂਦੇ ਸੀਗੇ ਵੀ ਕਦੋਂ ਦੋ ਦੋ ਤਿੰਨ ਤਿੰਨ ਸਾਲ ਲੰਘ ਜਾਂਦੇ ਸੀ। ਜਦੋਂ ਵੋਟਾਂ ਵੋਟਾਂ ਨੇੜੇ ਆਉਂਦੀਆਂ ਸੀ ਉਦੋਂ ਕਹਿੰਦੇ ਸੀ ਬੁਲਾ ਲਓ ਬੁਲਾ ਲਓ ਇਹਨਾਂ ਨੂੰ, ਦੇਖ ਲੈਂਦੇ ਹਾਂ ਨਾ। ਸੋ ਅਸੀਂ ਤਾਂ ਇਹ ਕੀਤਾ, ਜਦੋਂ ਹੀ ਜਿੱਤ ਕੇ ਆਉਣ ਉਹਨਾਂ ਨੂੰ ਐਪਰੀਸ਼ੀਏਟ ਕਰੋ ਤਾਂ ਕਿ ਅਗਲਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਐਪਰੀਸ਼ੀਏਸ਼ਨ ਮਿਲੇ, ਪ੍ਰੇਰਨਾ ਮਿਲੇ। ਤੇ ਗੋਲਡ ਮੈਡਲਿਸਟ ਲਈ, ਸਿਲਵਰ ਮੈਡਲਿਸਟ ਲਈ, ਬ੍ਰੌਂਜ਼ ਲਈ ਤਾਂ ਹੈਗੇ ਨੇ ਇਨਾਮ, ਈਵਨ ਪਾਰਟੀਸਪੇਸ਼ਨ ਦਾ ਵੀ ਇਨਾਮ ਹੈ ਸਾਡੇ। ਜੇ ਕੋਈ ਓਲੰਪਿਕ 'ਚ ਪਾਰਟੀਸਪੇਟ ਕਰਦਾ, ਨਹੀਂ ਵੀ ਕੁਝ ਜਿੱਤਦਾ, ਪਾਰਟੀਸਪੇਸ਼ਨ ਦਾ ਵੀ ਇਨਾਮ ਹੈ, ਏਸ਼ੀਆਡ ਦਾ ਵੀ ਇਨਾਮ ਹੈ, ਕਾਮਨਵੈਲਥ ਦਾ ਵੀ ਇਨਾਮ ਹੈ। ਪਰ ਸਾਡੇ ਬੱਚੇ ਇਹ ਹੋ ਨਹੀਂ ਸਕਦਾ ਜੇ ਪਾਰਟੀਸਪੇਟ ਕਰਨ ਤੇ ਕੁਝ ਲੈ ਕੇ ਨਾ ਆਉਣ, ਕਿਉਂਕਿ ਆਪਾਂ ਪੰਜਾਬੀ ਹਾਂ, ਜਾਂ ਤਾਂ ਫਿਰ ਘਰ ਹੀ ਬੈਠੇ ਰਹਿੰਦੇ ਹਾਂ, ਜਾਂ ਫਿਰ ਟੌਪ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਨਹੀਂ ਆਉਂਦੀ।
ਸੋ ਅੱਜ ਜਿੰਨਾ ਵੀ ਤੁਹਾਨੂੰ ਕੋਈ ਰਾਸ਼ੀ ਜਿਹੜੀ ਹੈ DBT ਹੋਊਗੀ, ਤੁਹਾਡੇ ਬੈਂਕ ਅਕਾਊਂਟਸ ਦੇ ਵਿੱਚ ਆ ਗਈ ਹੋਣੀ, ਤੇ ਉਹ ਕੋਈ ਅਹਿਸਾਨ ਨਹੀਂ ਹੈਗਾ, ਉਹ ਸਾਡਾ ਫਰਜ਼ ਹੈ ਕਿ ਅਸੀਂ ਤੁਹਾਡਾ ਸਨਮਾਨ ਕਰੀਏ, ਮਾਨ ਸਨਮਾਨ ਕਰੀਏ। ਬਹੁਤ ਸਾਰੇ ਪਲੇਅਰਾਂ ਦੇ ਫੈਮਿਲੀ ਮੈਂਬਰਸ ਆਏ ਨੇ, ਕੁਝ ਪਲੇਅਰ ਦੁਨੀਆ 'ਚ ਨਹੀਂ ਰਹੇ ਪੁਰਾਣੇ, ਉਹਨਾਂ ਦੇ ਫੈਮਿਲੀ ਮੈਂਬਰਸ ਆਏ ਨੇ। ਅੱਜ ਉਹਨਾਂ ਦੀ ਆਤਮਾ ਨੂੰ ਬੜੀ ਸ਼ਾਂਤੀ ਮਿਲਦੀ ਹੋਊਗੀ ਕਿ ਚਲੋ ਸਾਡੀ ਵੀ ਕਿਸੇ ਨੇ ਇੰਨੇ ਸਾਲਾਂ ਬਾਅਦ ਯਾਦ ਦੇ ਵਿੱਚ ਕੋਈ ਨਾਮ ਲਿਆ ਕਿਸੇ ਸਟੇਜ ਤੋਂ। ਸੋ ਖੇਡਾਂ ਦੇ ਵਿੱਚ ਭਾਵੇਂ ਖੇਡਾਂ ਵਤਨ Punjab ਦੀਆਂ ਨੇ, ਭਾਵੇਂ ਕਿਸੇ ਵੀ ਕਿਸਮ ਦਾ ਕੋਈ ਹੋਰ ਸਪੋਰਟਸ ਹੋ ਰਹੀ ਹੈ, Punjab ਸਰਕਾਰ ਵੱਲੋਂ ਕਦੇ ਕੋਈ ਕਮੀ ਨਹੀਂ ਰੱਖੀ। ਮੈਂ ਖੁਦ ਬਹੁਤ ਵੱਡਾ ਸਪੋਰਟਸ ਲਵਰ ਹਾਂ। NBA ਤੋਂ ਲੈ ਕੇ, ਟੈਨਿਸ ਤੋਂ ਲੈ ਕੇ, ਹਾਕੀ ਤੋਂ ਲੈ ਕੇ, ਕ੍ਰਿਕਟ ਤੋਂ ਲੈ ਕੇ, EPL, English Premier League, football, soccer ਦੀ ਗੇਮ ਹੈ। ਮੈਂ ਕੋਈ ਗੇਮ ਮੇਰੇ ਕੋਲ ਜੇ ਮੌਕਾ ਹੋਵੇ ਤਾਂ ਮੈਂ ਛੱਡਦਾ ਨਹੀਂ। ਔਰ ਲਾਈਵ ਦੇਖਣ ਦਾ ਮੌਕਾ ਹੋਵੇ, ਅੱਜ ਕੱਲ੍ਹ ਲਾਈਵ ਤਾਂ ਹੌਟਸਟਾਰ 'ਤੇ ਜਾਂ ਕੁਛ ਉਹ ਜਿਹੜੀਆਂ ਐਪਸ ਆ ਗਈਆਂ, ਗੱਡੀ ਜਾਂਦੇ ਜਾਂਦੇ ਵੀ ਦੇਖ ਲਈਦੀਆਂ ਨੇ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹਰ ਕੋਈ ਬੰਦਾ ਹਰ ਗੇਮ ਦਾ ਇੱਕ ਐਕਸਪਰਟ ਹੈ, ਭਾਵੇਂ ਗੋਲਾ ਸਿੱਟਦਾ, ਭਾਵੇਂ ਲੌਂਗ ਜੰਪ ਹੈ, ਭਾਵੇਂ ਹਾਈ ਜੰਪ ਹੈ। ਸੋ ਅਸੀਂ ਹੁਣ ਖੇਡਾਂ ਵਤਨ Punjab ਦੀਆਂ ਰਾਹੀਂ ਬਹੁਤ ਸਾਰੀਆਂ ਇਹੋ ਜਿਹੀਆਂ ਗੇਮਾਂ ਵੀ ਦੁਬਾਰਾ ਸ਼ੁਰੂ ਕੀਤੀਆਂ ਜਿਹਨੂੰ ਭੁੱਲ ਗਏ ਸੀਗੇ। ਖੋ ਖੋ ਹੈ ਨਾ, ਲੌਂਗ ਜੰਪ, ਹਾਈ ਜੰਪ, ਗੋਲਾ ਹੈ ਨਾ, ਭੁੱਲ ਹੀ ਗਏ ਸੀਗੇ ਅਸਲ 'ਚ। 7-8 ਇੱਟਾਂ ਲਾ ਕੇ ਬਸ ਆਹੀ ਚੱਲਦਾ ਪਿੰਡਾਂ 'ਚ, ਕ੍ਰਿਕਟ ਹੀ ਕ੍ਰਿਕਟ ਚੱਲਦੀ ਸੀ। ਮੈਂ ਨਹੀਂ ਕਹਿੰਦਾ ਕ੍ਰਿਕਟ ਕੋਈ ਮਾੜੀ ਗੇਮ ਹੈ, ਕ੍ਰਿਕਟ ਦੇ ਵਿੱਚ ਵੀ ਸਾਡੇ ਪਲੇਅਰ ਆ ਇਸ ਵਕਤ ਸ਼ੁਭਮਨ, ਅਰਸ਼ਪ੍ਰੀਤ, ਔਰ ਕੁੜੀਆਂ ਦੀ ਟੀਮ ਦੀ ਕਪਤਾਨ ਸਾਡੀ ਮੋਗੇ ਦੀ ਕੁੜੀ ਹਰਮਨਪ੍ਰੀਤ ਹੈ। ਸੋ ਸਾਨੂੰ ਮੌਕਾ ਮਿਲਣਾ ਚਾਹੀਦਾ, ਬਾਅਦ 'ਚ ਸਾਡਾ ਕੰਮ ਹੈ ਕਿ ਅਸੀਂ ਕਿਸ ਲੈਵਲ ਤੱਕ ਦੀ ਅਚੀਵਮੈਂਟ ਕਰਦੇ ਹਾਂ। ਸੋ ਮੈਂ ਸਾਰੇ ਪਲੇਅਰਾਂ ਨੂੰ ਜਿਹੜੇ ਜਿਹੜੇ ਵੀ ਫੀਲਡ ਦੇ ਵਿੱਚ ਜਿਹੜੇ ਜਿਹੜੇ ਵੀ, ਔਰ ਇਹ ਮੈਂ ਕਹਿਣਾ ਚਾਹੁੰਦਾ ਕਿ ਇਹਨੂੰ ਤੁਸੀਂ ਆਖਰੀ ਨਾ ਸਮਝਿਓ ਕਿ ਅੱਜ ਸਨਮਾਨ ਮਿਲ ਗਿਆ ਚਲੋ ਬਸ ਬਹੁਤ ਹੈ ਜੀ। ਅੱਗੇ ਵੀ ਕੋਚ ਬਣਨ ਦਾ ਮੌਕਾ ਵੀ ਮਿਲੂਗਾ, ਅੱਗੇ ਤੁਹਾਨੂੰ ਨਵੀਂ ਪੀੜ੍ਹੀ ਨੂੰ ਆਪਣੇ ਤਜਰਬੇ ਰਾਹੀਂ ਉਹਨਾਂ ਨੂੰ ਟ੍ਰੇਨਿੰਗ ਦੇਣ ਦਾ ਮੌਕਾ ਵੀ ਮਿਲੂਗਾ। ਸਪੋਰਟਸ ਨਰਸਰੀਜ਼ ਬਣਾ ਰਹੇ ਹਾਂ ਸਾਰੇ Punjab 'ਚ, ਹਰ ਪਿੰਡ ਦੇ ਵਿੱਚ ਗਰਾਊਂਡ ਹੋਊਗਾ। ਆ ਜਿਹੜਾ ਡਰੱਗਜ਼ ਨਾਲ ਜਿਹੜੀ ਵਾਰ ਲੜ ਰਹੇ ਆ, ਉਹਦੇ ਵਿੱਚ ਸਭ ਤੋਂ ਕੀ ਰੋਲ ਜਿਹੜੇ ਸਪੋਰਟਸ ਹੀ ਕਰੂਗੀ, ਕਿਉਂਕਿ ਸਪੋਰਟਸ ਦੇ ਵਿੱਚ ਜਦੋਂ ਚਲੇ ਗਏ ਤਾਂ ਬੱਚੇ ਦਾ ਸਰੀਰ ਨਾਲ ਪਿਆਰ ਹੋ ਜਾਂਦਾ ਹੈ, ਇੱਕ ਦੂਜੇ ਨਾਲ ਮੁਕਾਬਲਾ ਹੋ ਜਾਂਦਾ ਹੈ, ਫਿਰ ਉਹ ਇੱਧਰਲੇ ਉੱਧਰਲੇ ਪਾਸੇ ਬੁਰੀ ਸੰਗਤ ਇੱਧਰ ਉੱਧਰ ਨਹੀਂ ਜਾਂਦਾ ਫਿਰ। ਸੋ ਇਹ ਬਹੁਤ ਵੱਡਾ ਕੀ ਫੈਕਟਰ ਹੈ ਇੱਕ ਸਪੋਰਟਸ, ਕਿ ਉਹ ਚਲੋ ਠੀਕ ਹੈ, ਹਾਕੀ 'ਚ 11 ਨੂੰ ਟਾਈਮ ਮਿਲਦਾ ਹੈ, ਕਾਮਨਵੈਲਥ ਜ਼ਿਆਦਾ ਨਹੀਂ ਚੁਣੇ ਜਾ ਸਕਦੇ ਜਾਂ ਓਲੰਪਿਕ ਵਾਸਤੇ, ਪਰ ਇਨ ਦਾ ਮੀਨ ਟਾਈਮ ਫੌਜ ਦੇ ਵਿੱਚ, ਪੁਲਿਸ ਦੇ ਵਿੱਚ ਹੋਰ ਬਹੁਤ ਕਿਸਮ ਦੀਆਂ ਨੌਕਰੀਜ਼ ਨੇ ਜਿਹੜੀਆਂ ਸਪੋਰਟਸ ਬੇਸਡ ਨੇ, ਤੇ ਅਸੀਂ ਸਪੋਰਟਸ ਦੇ ਕੋਟੇ ਨੂੰ ਕਦੇ ਵੀ ਕੋਈ ਘੱਟ ਨਹੀਂ ਕਰਨ ਵਾਲੇ, ਬਲਕਿ ਅਸੀਂ ਤਾਂ ਇਹ ਕਹਿੰਦੇ ਰਹਿੰਦੇ ਹਾਂ ਕਿ ਸਾਨੂੰ ਕੋਈ ਹੋਰ ਟੂਰਨਾਮੈਂਟ ਦਿਓ ਜੀ। ਮੈਂ ਪਿਛਲੇ ਦਿਨੀ ਦਲੀਪ ਟਿਰਕੀ ਸਾਹਿਬ, ਜਿਹੜੇ ਇਸ ਵਕਤ ਹਾਕੀ ਫੈਡਰੇਸ਼ਨ ਦੇ ਪ੍ਰਧਾਨ ਨੇ ਭਾਰਤ ਦੇ, ਉਹ ਵੀ ਕੈਪਟਨ ਰਹੇ ਨੇ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਕਿ ਸਾਨੂੰ ਕੋਈ 3 ਨੇਸ਼ਨ 4 ਨੇਸ਼ਨ ਸਾਨੂੰ ਟੂਰਨਾਮੈਂਟ ਦਿਓ ਕੋਈ ਇੰਟਰਨੈਸ਼ਨਲ, ਸਾਡੇ 10 ਪਲੇਅਰ ਖੇਡ ਰਹੇ ਹੈ, ਸਾਨੂੰ ਮੈਚ ਤਾਂ ਦਿਓ ਨਾ ਕੋਈ, ਤੇ ਅਸੀਂ ਬੱਚਿਆਂ ਨੂੰ ਲੈ ਕੇ ਜਾਈਏ ਉੱਥੇ ਸਟੇਡੀਅਮ 'ਚ ਮੈਚ ਹੋਣ, ਮੇਲਾ ਲੱਗੇ, ਪਤਾ ਲੱਗੇ, ਹੈ ਨਾ। ਤਾਂ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਅੰਡਰ 21 ਮਈ ਦੇ ਨੇੜੇ ਤੇੜੇ ਅੰਡਰ 21 ਜਰਮਨੀ, ਆਸਟ੍ਰੇਲੀਆ, ਸਪੇਨ ਤੇ ਇੰਡੀਆ ਦਾ ਇੱਕ 4 ਨੇਸ਼ਨ ਟੂਰਨਾਮੈਂਟ ਜਿਹੜਾ Punjab ਦੇ ਵਿੱਚ, ਉਦੋਂ ਤੱਕ ਅਸੀਂ ਆਪਣੇ ਗਰਾਊਂਡ ਵੀ ਅਪਡੇਟ ਕਰ ਲਾਂਗੇ, ਕਿਉਂਕਿ ਜਿੰਨੇ ਚਿਰ ਮੈਚ ਨਹੀਂ ਮਿਲਦਾ ਫਿਰ ਓਨਾ ਚਿਰ ਗਰਾਊਂਡ ਨਹੀਂ ਅਪਡੇਟ ਹੁੰਦਾ। ਜਦੋਂ ਮੈਚ ਮਿਲ ਜੂਗਾ ਤਾਂ ਗਰਾਊਂਡ ਅਪਡੇਟ ਹੋ ਜਾਣਗੇ। ਤੇ ਬ੍ਰਿਗੇਡੀਅਰ ਸਾਹਿਬ ਨੇ ਜੋ ਦੱਸਿਆ ਕਿ Punjab ਯੂਨੀਵਰਸਿਟੀ ਦੇ ਵਿੱਚ ਟ੍ਰੇਨਿੰਗ ਹੋਈ, ਔਰ ਮੈਨੂੰ ਇਹ ਲੱਗ ਰਿਹਾ ਸੀਗਾ ਕਿ ਕੁੜੀਆਂ ਦੇ ਹੋਸਟਲ ਵਾਸਤੇ ਨਾ ਪੈਸੇ ਮੰਗ ਲੈਣ ਹੁਣ ਇਹ ਵੀ ਜੀ, ਉਹਨਾਂ ਦੇ ਬਹੁਤ ਵੱਡਾ ਯੋਗਦਾਨ ਹੈ ਜੀ, ਵੀ 5 ਕਰੋੜ ਰੁਪਇਆ ਉਹਨਾਂ ਨੂੰ ਵੀ ਚਾਹੀਦਾ ਜੀ। ਕਿ ਪਰ Punjab ਯੂਨੀਵਰਸਿਟੀ ਇੱਕ ਲੈਗੇਸੀ ਹੈ ਸਾਡੀ, Punjab ਯੂਨੀਵਰਸਿਟੀ ਇੱਕ ਐਸੀ ਸਾਡੀ ਵਿਰਾਸਤ ਹੈ ਕਿ ਜਿੱਥੇ ਕਮਰਾ ਲੈਣ ਵਾਸਤੇ ਇਸ ਤਰ੍ਹਾਂ ਦੀਆਂ ਵੀ ਸਿਫਾਰਸ਼ਾਂ ਨੇ ਕਿ ਇਸ ਕਮਰੇ 'ਚ ਮੇਰਾ ਦਾਦਾ ਪੜ੍ਹਦਾ ਹੁੰਦਾ ਸੀ, ਇਸ ਕਮਰੇ 'ਚ ਮੇਰਾ ਬਾਪੂ ਪੜ੍ਹਦਾ ਹੁੰਦਾ ਸੀ, ਕਿ ਮੈਨੂੰ ਇਹ ਕਮਰਾ ਦੇ ਦਿਓ। ਸੋ Punjab University, PAU, Punjabi University, Guru Nanak Dev University, ਬੜਾ ਯੋਗਦਾਨ ਹੈ ਖੇਡਾਂ ਦੇ ਵਿੱਚ ਬੱਚਿਆਂ ਨੂੰ ਮੌਕਾ ਦੇਣ ਦਾ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਹ ਜਿਹੜੇ ਕੋਈ ਅੱਜ ਤੁਹਾਨੂੰ ਤੁੱਛ ਜਿਹੀ ਕੋਈ ਅਸੀਂ ਰਾਸ਼ੀ ਭੇਂਟ ਕਰ ਰਹੇ ਹਾਂ, ਇਹ ਕੋਈ ਜ਼ਿਆਦਾ ਰਾਸ਼ੀ ਨਹੀਂ, you deserve more than that, but ਇਸ ਤੋਂ ਜ਼ਿਆਦਾ ਮਾਣ ਇੱਜ਼ਤ ਹੈ, ਉਹਦੀ ਕਿਸੇ ਕਰੰਸੀ 'ਚ ਕੋਈ ਵੈਲਿਊ ਨਹੀਂ। ਤੇ ਮੈਂ ਚਾਹੂੰਗਾ ਕਿ ਜਿਹੜੀ ਟੀਮ ਹੈ ਸਾਡੀ ਵਰਲਡ ਕੱਪ ਦੀ ਜੇਤੂ, ਕਿਉਂਕਿ ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ, ਮੇਰੀ ਸਪੀਚ ਹੈ ਹੁਣ ਜਾ ਕੇ, ਤੇ ਮੈਂ ਚਾਹੂੰਗਾ ਕਿ ਤੁਸੀਂ ਉੱਥੇ ਵਿਧਾਨ ਸਭਾ 'ਚ ਵੀ ਆਓ ਤੇ ਉੱਥੇ ਗਵਰਨਰ ਗੈਲਰੀ 'ਚ ਤੁਹਾਨੂੰ ਬਿਠਾ ਕੇ ਤੁਹਾਡਾ ਬਕਾਇਦਾ ਸਨਮਾਨ ਕੀਤਾ ਜਾਊਗਾ, ਬਕਾਇਦਾ ਵਿਧਾਨ ਸਭਾ ਦੇ ਰਿਕਾਰਡ ਤੇ ਬੋਲਿਆ ਜਾਊਗਾ ਕਿ 1975 ਦੀ ਜਿਹੜੀ ਗੋਲਡ ਮੈਡਲਿਸਟ ਟੀਮ ਹੈ ਉਹ ਅੱਜ ਸਾਡੇ ਦਰਮਿਆਨ ਵਿਧਾਨ ਸਭਾ ਬੈਠੀ ਹੈ। ਸੋ ਸਾਡੇ ਕੋਲੇ ਬਹੁਤ ਸਾਰੇ ਪਲੇਅਰ ਨੇ ਜਿਹੜੇ SSP ਲੱਗੇ ਨੇ, ਬਹੁਤ ਸਾਰੇ ਪਲੇਅਰ ਨੇ ਜਿਹੜੇ ਡਿਫਰੈਂਟ ਡਿਫਰੈਂਟ ਪੋਸਟਾਂ ਤੇ Punjab ਸਰਕਾਰ 'ਚ ਕੰਮ ਵੀ ਕਰ ਰਹੇ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਾਰੇ ਰਿਸ਼ਤੇਦਾਰਾਂ ਨੂੰ, ਜਾਂ ਇਸ ਵਕਤ TV ਤੇ ਦੇਖ ਰਹੇ ਹੋਣਗੇ ਜਾਂ ਬਾਹਰ ਖੜੇ ਨੇ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੇ ਮੈਨੂੰ ਉਮੀਦ ਹੈ ਕਿ ਐਸੇ ਹਾਲ 'ਚ ਬਹੁਤ ਸਾਰੇ ਮੈਡਲ ਜਿੱਤ ਕੇ ਜਦੋਂ ਆਇਆ ਕਰੋਗੇ ਤਾਂ ਮਿਲਦੇ ਰਵਾਂਗੇ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਮਿਲਦੇ ਰਵਾਂਗੇ, ਜਿਉਂਦੇ ਵਸਦੇ ਰਹੋ, ਹੱਸਦੇ ਰਹੋ, ਤਰੱਕੀਆਂ ਕਰਦੇ ਰਹੋ। All the best, thank you sir. ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਸ਼ੁਕਰੀਆ ਸਰ। ਤੁਹਾਡੇ ਖਜ਼ਾਨੇ ਦਾ ਮੂੰਹ ਵੀ ਖਿਡਾਰੀਆਂ ਲਈ ਖੁੱਲ੍ਹਾ ਹੈਗਾ, ਤੁਹਾਡਾ ਦਿਲ ਵੀ ਖਿਡਾਰੀਆਂ ਲਈ ਬਹੁਤ ਖੁੱਲ੍ਹਾ ਹੈਗਾ ਸਰ। ਤੇ ਹੁਣ ਅੱਜ ਦੀ ਉਹ ਰਸਮ, ਸਭ ਤੋਂ ਪਹਿਲਾਂ ਅਸੀਂ 75 ਵਰਲਡ ਕੱਪ ਟੀਮ ਦਾ ਸਨਮਾਨ ਕਰਾਂਗੇ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਸੱਦਾ ਦੇਵਾਂਗਾ। ਉਹਨਾਂ ਨੂੰ ਜੁਆਇਨ ਕਰਨਗੇ ਸਪੈਸ਼ਲ ਚੀਫ ਸੈਕਟਰੀ, ਸਾਡੇ ਚੇਅਰਮੈਨ ਪਰਮਿੰਦਰ ਸਿੰਘ ਗੋਲਡੀ ਜੀ, ਡਾਇਰੈਕਟਰ ਸਾਹਿਬ ਤੇ ਸਪੈਸ਼ਲ ਸੈਕਟਰੀ। ਸਭ ਤੋਂ ਪਹਿਲਾਂ ਉਸ ਟੀਮ ਦੇ ਬ੍ਰਿਗੇਡੀਅਰ ਹਰਚਰਨ ਸਿੰਘ ਜੀ ਮੈਂ ਸੱਦਾ ਦੇਵਾਂਗਾ, ਜਿਨ੍ਹਾਂ ਕੋਲ ਵਰਲਡ ਕੱਪ ਦੇ ਤਿੰਨੋਂ ਮੈਡਲ ਆ। 1971, ਸਰ ਰਾਈਟ ਸਾਈਡ ਤੋਂ ਆ ਮੰਚ ਤੇ ਤੁਹਾਨੂੰ ਸਰ ਸਾਰੇ ਖਿਡਾਰੀ ਦੇਖਣਾ ਚਾਹੁੰਦੇ ਆ, ਜਿਨ੍ਹਾਂ ਕੋਲੇ ਵਰਲਡ ਕੱਪ ਦੇ ਤਿੰਨੋਂ ਮੈਡਲ ਨੇ। ਮੈਂ ਅੱਗੇ ਵੀ ਗੱਲ ਕਰ ਰਿਹਾ ਸੀ, 1971 ਦਾ ਬ੍ਰੌਂਜ਼ ਮੈਡਲ, 1973 ਦਾ ਸਿਲਵਰ ਤੇ 1975 ਦਾ ਗੋਲਡ। 75 ਦੇ ਵਰਲਡ ਕੱਪ 'ਚ ਸੈਮੀਫਾਈਨਲ 'ਚ ਗੋਲਡਨ ਗੋਲ ਕੀਤਾ ਇਹਨਾਂ ਨੇ, 4 ਗੋਲ ਟੋਟਲ ਕੀਤੇ ਵਰਲਡ ਕੱਪ ਦੇ ਵਿੱਚ। ਬ੍ਰਿਗੇਡੀਅਰ ਹਰਚਰਨ ਸਿੰਘ, ਮਰੜ ਇਹਨਾਂ ਦਾ ਪਿੰਡ ਆ, ਅੰਮ੍ਰਿਤਸਰ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦਾ ਅਸੀਂ ਸਨਮਾਨ ਕਰ ਰਹੇ ਹਾਂ। ਉਹਨਾਂ ਦਾ ਪਰਿਵਾਰ ਵੀ ਅੱਜ ਮੌਜੂਦ ਆ। ਉਹਨਾਂ ਤੋਂ ਬਾਅਦ ਹਰਿੰਦਰਜੀਤ ਸਿੰਘ ਚਿਮਨੀ, ਹਰਿੰਦਰਜੀਤ ਸਿੰਘ ਚਿਮਨੀ ਜੀ, ਜਿਨ੍ਹਾਂ ਨੇ 75 ਦੇ ਸਿੰਗਾਪੁਰ ਟੂਰਨਾਮੈਂਟ ਤੋਂ ਸਟਾਰਟ ਕੀਤਾ ਸੀ। ਕੁਛ ਨਾਮ ਅਜਿਹੇ ਨੇ ਜਿਹੜੇ ਹਾਕੀ ਦੇ ਵਿੱਚ ਬੜੇ, ਜਿਵੇਂ ਬਲਬੀਰ ਹਾਕੀ ਦੇ ਵਿੱਚ ਬਹੁਤ ਨੇ, ਉਸ ਤਰ੍ਹਾਂ ਚਿਮਨੀ ਵੀ ਬਹੁਤ ਨੇ ਤੇ ਬਲਜੀਤ ਵੀ ਬਹੁਤ ਨੇ। ਤੇ ਇਹ ਉਹਨਾਂ 'ਚੋਂ ਹਰਿੰਦਰਜੀਤ ਸਿੰਘ ਚਿਮਨੀ ਨੇ, ਜਿਨ੍ਹਾਂ ਨੇ 71 ਸਿੰਗਾਪੁਰ ਟੂਰਨਾਮੈਂਟ ਤੋਂ ਸ਼ੁਰੂਆਤ ਕਰਦੇ ਆ 75 ਦੇ ਵਰਲਡ ਕੱਪ ਦੇ ਵਿੱਚ ਭਾਰਤ ਲਈ ਗੋਲਡ ਮੈਡਲ ਜਿੱਤਿਆ। ਓਂਕਾਰ ਸਿੰਘ, ਇਸ ਤੋਂ ਬਾਅਦ ਓਂਕਾਰ ਸਿੰਘ, ਲਾਇਲਪੁਰ ਖਾਲਸਾ ਕਾਲਜ ਜਲੰਧਰ ਦੇ ਇਹ ਸਾਬਕਾ ਵਿਦਿਆਰਥੀ। ਇਹ ਹਾਫ ਬੈਕ ਖਿਡਾਰੀ, ਉਸ ਵੇਲੇ ਏਸ਼ੀਅਨ ਆਲ ਸਟਾਰ ਟੀਮ ਬਣਦੀ ਹੁੰਦੀ ਸੀ ਜਿਨ੍ਹਾਂ ਨਾਲ ਮੈਚ ਕਰਾਏ ਜਾਂਦੇ ਸਨ ਤੇ ਏਸ਼ੀਅਨ ਆਲ ਸਟਾਰ ਖੇਡਦੇ ਹੋਏ ਫਿਰ ਅੱਗੇ ਇਹਨਾਂ ਨੇ ਟੂਰਨਾਮੈਂਟ ਦੇ ਵਿੱਚ ਵਰਲਡ ਕੱਪ ਜਿੱਤਿਆ। ਓਂਕਾਰ ਸਿੰਘ। ਅਸ਼ੋਕ ਦੀਵਾਨ, ਟੀਮ ਦੇ ਗੋਲਕੀਪਰ, ਫਾਰਵਰਡ ਤੋਂ ਲੈ ਕੇ ਗੋਲਕੀਪਰ ਤੱਕ ਹਰ ਪੋਜੀਸ਼ਨ ਤੇ Punjab ਦਾ ਖਿਡਾਰੀ ਸੀ। ਅੰਮ੍ਰਿਤਸਰ ਦੇ ਜੰਪਲ, ਰੇਲਵੇ ਵੱਲੋਂ ਖੇਡਦੇ ਰਹੇ ਅਸ਼ੋਕ ਦੀਵਾਨ ਜੀ। ਮੈਂ ਜਿਸ ਤਰ੍ਹਾਂ ਬਲਵੀਰ ਤੇ ਚਿਮਨੀ ਦੀ ਗੱਲ ਕਰ ਰਿਹਾ ਸੀ, ਉਸ ਟੀਮ 'ਚ ਦੋ ਅਸ਼ੋਕ ਸਨ, ਇੱਕ ਅਸ਼ੋਕ ਕੁਮਾਰ ਧਿਆਨ ਚੰਦ ਤੇ ਅਸ਼ੋਕ ਦੀਵਾਨ ਗੋਲਕੀਪਰ। ਇਸ ਤੋਂ ਬਾਅਦ Punjab ਦਾ ਉਹ ਮੈਂ ਸ਼ੇਰ ਕਹਿੰਦਾ ਹੁੰਦਾ ਸੀ ਖਿਡਾਰੀ ਨੂੰ, ਸੁਰਜੀਤ ਸਿੰਘ ਦੇ ਪਰਿਵਾਰ 'ਚੋਂ ਉਹਨਾਂ ਦੀ ਬੇਟੀ ਡਾਕਟਰ ਇੰਦਰਪ੍ਰੀਤ ਕੌਰ ਚੀਮਾ। ਸੁਰਜੀਤ ਸਿੰਘ ਦੁਨੀਆ ਦਾ ਸਭ ਤੋਂ ਵੱਡਾ ਫੁੱਲ ਬੈਕ ਖਿਡਾਰੀ, 73 ਦੇ ਵਰਲਡ ਕੱਪ 'ਚ 2 ਗੋਲ ਕੀਤੇ ਫਾਈਨਲ ਦੇ ਵਿੱਚ, ਮੈਡਲ ਗੋਲਡ ਨਹੀਂ ਆਇਆ। ਉਸਨੇ ਹਾਰ ਨਹੀਂ ਮੰਨੀ, 75 ਦਾ ਵਰਲਡ ਕੱਪ ਆਇਆ, ਫਾਈਨਲ ਦੇ ਵਿੱਚ ਜਦੋਂ ਇੰਡੀਆ ਪਿੱਛੇ ਚੱਲ ਰਿਹਾ ਸੀ ਤਾਂ ਸੁਰਜੀਤ ਸਿੰਘ ਦੇ ਗੋਲ ਨਾਲ ਬਰਾਬਰੀ ਕੀਤੀ। ਉਹਨਾਂ ਦੀ ਬੇਟੀ ਡਾਕਟਰ ਇੰਦਰਪ੍ਰੀਤ ਕੌਰ ਚੀਮਾ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ। ਇਸ ਤੋਂ ਬਾਅਦ ਵਰਿੰਦਰ ਸਿੰਘ ਦੇ ਪਰਿਵਾਰ ਚੋਂ ਉਹਨਾਂ ਦੀ ਪਤਨੀ ਮਨਜੀਤ ਕੌਰ ਜੀ। ਵਰਿੰਦਰ ਸਿੰਘ ਟੀਮ ਦਾ ਉਹ ਅਜੀਤਪਾਲ ਦੇ ਨਾਲ ਹਾਫ ਦੇ ਵਿੱਚ ਖੇਡਦਾ ਥੰਮ ਸੀਗਾ, ਜਿਹੜਾ ਡਿਫੈਂਸ ਨੂੰ ਵੀ ਮਜ਼ਬੂਤੀ ਦਿੰਦਾ ਸੀ ਤੇ ਫਾਰਵਰਡਸ ਨੂੰ ਵੀ ਹੈਲਪ ਕਰਦਾ ਸੀਗਾ। ਵਰਿੰਦਰ ਸਿੰਘ ਕੋਲੇ ਵੀ 73 ਦੇ ਵਰਲਡ ਕੱਪ ਦਾ ਸਿਲਵਰ ਮੈਡਲ, 75 ਦੇ ਵਰਲਡ ਕੱਪ ਦਾ ਗੋਲਡ ਮੈਡਲ, 72 ਦੇ ਮਿਊਨਿਖ ਓਲੰਪਿਕ ਦਾ ਬ੍ਰੌਂਜ਼ ਮੈਡਲ ਤੇ 74 ਤੇ 78 ਦੀਆਂ ਏਸ਼ੀਅਨ ਗੇਮਾਂ ਦਾ ਮੈਡਲ ਆ। DRM retire ਹੋਏ ਸੀ ਰੇਲਵੇ ਚੋਂ ਵਰਿੰਦਰ ਸਿੰਘ ਦੀ ਪਤਨੀ ਮਨਜੀਤ ਕੌਰ ਜੀ। ਇਸ ਤੋਂ ਬਾਅਦ ਮਹਿੰਦਰ ਸਿੰਘ ਮੁਨਸ਼ੀ, ਉਹਨਾਂ ਦੇ ਪਰਿਵਾਰ ਚੋਂ ਉਹਨਾਂ ਦੇ ਭਰਾ ਸਤਪਾਲ ਸਿੰਘ ਜੀ। ਮਹਿੰਦਰ ਸਿੰਘ ਮੁਨਸ਼ੀ ਉਹ ਖਿਡਾਰੀ ਆ ਜੋ 17 ਸਾਲ ਦੀ ਉਮਰ 'ਚ ਇੰਡੀਆ ਟੀਮ ਚੁਣਿਆ ਗਿਆ ਸੀਗਾ। 1970 ਦੀਆਂ ਏਸ਼ੀਅਨ ਗੇਮਾਂ 'ਚ ਉਸ ਦੀ ਉਮਰ 17 ਸਾਲ ਸੀ, ਸਭ ਤੋਂ ਛੋਟੀ ਉਮਰ ਦਾ ਖਿਡਾਰੀ ਸੀ। 75 ਦੇ ਵਰਲਡ ਕੱਪ 'ਚ ਮਹਿੰਦਰ ਸਿੰਘ ਮੁਨਸ਼ੀ ਨੇ 4 ਗੋਲ ਕੀਤੇ। 1978 ਦੇ ਵਿੱਚ ਉਹ ਇੱਕ ਘਟਨਾ ਤੋਂ ਬਾਅਦ ਸਾਡੇ ਦਰਮਿਆਨ ਨਹੀਂ ਰਹੇ। ਮਹਿੰਦਰ ਸਿੰਘ ਮੁਨਸ਼ੀ ਦੇ ਪਰਿਵਾਰ 'ਚੋਂ ਸਤਪਾਲ ਸਿੰਘ ਜੀ। ਇਸ ਤੋਂ ਬਾਅਦ ਟੀਮ ਦੇ ਮੈਨੇਜਰ, ਜਿਨ੍ਹਾਂ ਬਾਰੇ ਬ੍ਰਿਗੇਡੀਅਰ ਸਾਹਿਬ ਨੇ ਦੱਸਿਆ ਗਿਆ, ਬਲਵੀਰ ਸਿੰਘ ਸੀਨੀਅਰ ਜੀ ਦੇ ਦੋਤੇ ਕਬੀਰ ਸਿੰਘ ਸਾਡੇ ਦਰਮਿਆਨ ਨੇ। ਬਲਬੀਰ ਸਿੰਘ ਸੀਨੀਅਰ ਇੱਕੋ ਇੱਕ ਅਜਿਹਾ ਖਿਡਾਰੀ ਹੈ ਜਿਨ੍ਹਾਂ ਕੋਲ ਓਲੰਪਿਕ ਦੇ ਲਗਾਤਾਰ 3 ਗੋਲਡ ਮੈਡਲ ਨੇ, 1948, 1952 ਤੇ 1956। ਐਜ਼ ਕੋਚ ਮੈਨੇਜਰ ਉਹਨਾਂ ਨੇ 1975 ਦੇ ਵਿੱਚ ਟੀਮ ਦੀ ਅਗਵਾਈ ਕੀਤੀ ਤੇ ਪਹਿਲੀ ਵਾਰ ਵਰਲਡ ਕੱਪ ਜਿਤਾਇਆ। ਬਲਬੀਰ ਸਿੰਘ ਸੀਨੀਅਰ ਦੇ ਨਾਂ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਵਜ਼ੀਫਾ ਸਕੀਮ ਵੀ ਸ਼ੁਰੂ ਕੀਤੀ ਆ ਤੇ ਕੋਚਿੰਗ ਲਈ ਅਵਾਰਡ ਵੀ ਸ਼ੁਰੂ ਕੀਤਾ ਬਲਬੀਰ ਸਿੰਘ ਸੀਨੀਅਰ ਜੀ ਦੇ ਦੋਤੇ ਕਬੀਰ ਸਿੰਘ। ਟੀਮ ਦੇ ਕੋਚ BS Bodhi ਜੀ, ਬੋਧੀ ਕੋਚ ਸਾਹਿਬ, ਉਹਨਾਂ ਦੇ ਪਰਿਵਾਰ ਚੋਂ ਮਨਜੀਤ ਸਿੰਘ ਜੀ ਆਏ ਨੇ।
ਬੋਧੀ ਕੋਚ ਸਾਹਿਬ ਦੇ ਵੱਲੋਂ ਟੀਮ ਨੂੰ ਰਿਸੀਵ ਕਰਨਗੇ ਮਨਜੀਤ ਸਿੰਘ ਜੀ, ਕਿਉਂਕਿ ਉਸ ਟੀਮ ਦੇ ਜੇ ਕਪਤਾਨ ਪੰਜਾਬੀ ਸਨ ਤੇ ਕੋਚ ਤੇ ਮੈਨੇਜਰ ਵੀ ਪੰਜਾਬੀ ਸਨ। ਜਲੰਧਰ ਦੇ ਕੋਚ, ਜਿਨ੍ਹਾਂ ਦੇ ਬਾਰੇ ਸਾਰੇ ਖਿਡਾਰੀ ਬੜੇ ਕਿੱਸੇ ਸੁਣਾਉਂਦੇ ਨੇ ਕਿਵੇਂ ਟੀਮ ਨੂੰ ਅਗਵਾਈ ਕੀਤੀ, ਇਹ ਉਹ ਸਾਡੇ ਖਿਡਾਰੀ ਸਨ 75 ਵਰਲਡ ਕੱਪ ਦੇ, ਜਿਨ੍ਹਾਂ ਨੂੰ ਅਸੀਂ ਸਨਮਾਨਿਤ ਕਰਕੇ ਖੁਦ ਸਨਮਾਨਿਆ ਮਹਿਸੂਸ ਕਰ ਰਹੇ ਹਾਂ। ਸਰ, ਵਰਲਡ ਕੱਪ ਤੋਂ ਬਾਅਦ ਵਾਰੀ ਆ ਰਹੀ ਹੈ ਨੈਸ਼ਨਲ ਵਿਨਰਸ ਦੀ, ਜਿਨ੍ਹਾਂ ਨੇ ਹਾਲ ਹੀ ਵਿੱਚ ਦੇਹਰਾਦੂਨ ਵਿਖੇ ਮੈਡਲ ਜਿੱਤੇ। ਸਭ ਤੋਂ ਪਹਿਲਾਂ ਬਾਸਕਟਬਾਲ ਟੀਮ ਦਾ ਕਪਤਾਨ ਪ੍ਰਿੰਸਪਾਲ ਸਿੰਘ। ਸਰ, ਪੂਰੀ ਟੀਮ ਨੂੰ 60 ਲੱਖ ਰੁਪਏ ਦਾ ਅਸੀਂ ਇਨਾਮ ਦੇ ਰਹੇ ਹਾਂ ਤੇ ਸਿੰਬੋਲਿਕ ਤੌਰ ਤੇ ਕੈਪਟਨ ਨੂੰ 5 ਲੱਖ ਦਾ ਇਨਾਮ ਅਸੀਂ ਸਟੇਜ ਤੋਂ ਦੇ ਰਹੇ ਹਾਂ। ਬਾਸਕਟਬਾਲ 'ਚ ਅਸੀਂ ਬੈਕ ਟੂ ਬੈਕ ਮੈਡਲ ਜਿੱਤੇ, ਪ੍ਰਿੰਸਪਾਲ ਸਿੰਘ ਕੈਪਟਨ। ਸਾਈਕਲਿੰਗ ਦੇ ਵਿੱਚ ਵਿਸ਼ਵਜੀਤ ਸਿੰਘ, ਇਸ ਨੂੰ 10 ਲੱਖ ਦਾ ਪ੍ਰਾਈਜ਼ ਦੇ ਰਹੇ ਹਾਂ ਅਸੀਂ, ਜਿਸ ਨੇ 3 ਮੈਡਲ ਜਿੱਤੇ, ਨੈਸ਼ਨਲ ਰਿਕਾਰਡ ਬਣਾਇਆ। ਇੰਡੀਆ ਦੇ ਇੱਕੋ ਇੱਕ ਪਲੇਅਰ ਜਿਹਨੇ ਏਸ਼ੀਅਨ ਗੇਮ ਦੇ ਵਿੱਚ ਚੈਂਪੀਅਨਸ਼ਿਪ 'ਚ ਮੈਡਲ ਜਿੱਤਿਆ ਸਾਈਕਲਿੰਗ 'ਚ 8 ਲੱਖ, ਵਿਸ਼ਵਜੀਤ ਸਿੰਘ। ਗਨੀਮਤ ਸੇਖੋ, ਸਰ ਅੱਜ ਉਸ ਨੂੰ ਟੂਰਨਾਮੈਂਟ ਲਈ ਅਰਜਨਟੀਨਾ ਜਾਣਾ ਪਿਆ। ਇਸ ਵੇਲੇ ਉਹ ਬਿਊਨਸ ਆਇਰਸ ਦੀ ਫਲਾਈਟ 'ਚ, ਉਹਦੇ ਫਾਦਰ ਆਏ ਨੇ। ਸਕੀਟ ਦੇ ਵਿੱਚ 8 ਲੱਖ ਦਾ ਕੈਸ਼ ਪ੍ਰਾਈਜ਼ ਗਨੀਮਤ ਸੇਖੋ। ਕਿਰਨਪਾਲ ਕੌਰ, ਐਥਲੈਟਿਕ 'ਚ 400 ਮੀਟਰ ਰਿਲੇ ਤੇ ਮਿਕਸਡ ਰਿਲੇ ਦੇ ਵਿੱਚ ਮੈਡਲ ਜਿੱਤਿਆ, 7 ਲੱਖ ਦਾ ਕੈਸ਼ ਪ੍ਰਾਈਜ਼। 400 ਮੀਟਰ 'ਚ ਮਨਜੀਤ ਕੌਰ, ਮਨਦੀਪ ਕੌਰ ਦੀ ਵਾਰਸ। ਤੇਜਿੰਦਰਪਾਲ ਤੂਰ, ਸਰ ਇਹ ਉਹੀ ਖਿਡਾਰੀ ਹੈ ਜਿਸ ਬਾਰੇ ਬ੍ਰਿਗੇਡੀਅਰ ਸਾਹਿਬ ਕਹਿ ਰਹੇ ਸੀ ਇਹਨਾਂ ਨੂੰ ਤੁਸੀਂ ਡੀਐਸਪੀ ਲਾਇਆਗਾ। ਇਹ 5 ਵਾਰ ਦਾ ਏਸ਼ੀਆ ਦਾ ਗੋਲਡ ਮੈਡਲਿਸਟ ਆ ਗੋਲਾ ਸੁੱਟਣ ਦੇ ਵਿੱਚ, ਏਸ਼ੀਆ ਦਾ ਰਿਕਾਰਡ ਹੋਲਡਰ ਆ ਤੇਜਿੰਦਰਪਾਲ ਤੂਰ। ਪਿਛਲੀ ਵਾਰ ਇਸ ਨੂੰ ਸਰਵਿਸਿਜ਼ ਦਾ ਮੈਡਲ ਮਿਲਿਆ ਸੀ, ਇਸ ਵਾਰ Punjab ਦਾ ਮੈਡਲ ਮਿਲਿਆ। ਲਵਪ੍ਰੀਤ ਸਿੰਘ ਵੇਟ ਲਿਫਟਿੰਗ ਦੇ ਵਿੱਚ ਇਹ ਸਰਵਿਸਿਜ਼ ਦਾ ਖਿਡਾਰੀ ਹੈ, ਪਰ ਸਰ ਤੁਸੀਂ ਸਰਵਿਸਿਜ਼ ਦੇ ਖਿਡਾਰੀਆਂ ਨੂੰ ਵੀ ਸਨਮਾਨਿਤ ਕਰ ਰਹੇ ਹੋ। ਵੇਟ ਲਿਫਟਿੰਗ 'ਚ ਕਾਮਨਵੈਲਥ ਗੇਮਸ ਦਾ ਮੈਡਲਿਸਟ, 5 ਲੱਖ ਦਾ ਇਨਾਮ। ਕੋਮਲਪ੍ਰੀਤ ਸ਼ੁਕਲਾ ਫੈਂਸਿੰਗ ਦੇ ਵਿੱਚ, ਹਾਕੀ 'ਚ ਵੀ ਅਸੀਂ ਮੈਡਲ ਜਿੱਤ ਰਹੇ ਹਾਂ, ਐਥਲੈਟਿਕਸ 'ਚ ਵੀ ਤੇ ਫੈਂਸਿੰਗ ਦੇ ਵਿੱਚ ਵੀ ਅਸੀਂ ਮੈਡਲ ਜਿੱਤ ਰਹੇ ਹਾਂ। 3 ਲੱਖ ਦੇ ਵਿੱਚ ਇਨਾਮ ਕੋਮਲਪ੍ਰੀਤ ਸ਼ੁਕਲਾ। ਸੁਧਾ ਨੈਟਬਾਲ ਟੀਮ ਦੀ ਕੈਪਟਨ, ਨੈਟਬਾਲ ਦੀ ਟੀਮ ਨੂੰ ਟੋਟਲ 20 ਲੱਖ ਦਾ ਇਨਾਮ ਮਿਲ ਰਿਹਾ ਹੈਗਾ। ਇਸ ਦੀ ਕੈਪਟਨ ਨੂੰ 2 ਲੱਖ ਦਾ ਅਸੀਂ ਸਿੰਬੋਲਿਕ ਚੈੱਕ ਦੇ ਰਹੇ ਹਾਂ। ਇਸ ਤੋਂ ਬਾਅਦ ਸਰ ਰੈਸਲਿੰਗ ਦੇ ਵਿੱਚ 97 ਕਿਲੋ ਦੇ ਵਿੱਚ ਇਸਨੇ ਗੋਲਡ ਜਿੱਤਿਆ ਸਾਹਿਲ, 5 ਲੱਖ ਦਾ ਇਹਨੂੰ ਇਨਾਮ ਦੇ ਰਹੇ ਹਾਂ ਰੈਸਲਿੰਗ ਦੇ ਵਿੱਚ, ਨੈਸ਼ਨਲ ਗੇਮ ਦਾ ਗੋਲਡ ਮੈਡਲਿਸਟ। ਜੁੱਡੋ ਦੇ ਵਿੱਚ ਰਾਜਵਿੰਦਰ ਕੌਰ, ਸਰ ਰਾਜਵਿੰਦਰ ਨੇ ਮਦਰ ਬਣਨ ਤੋਂ ਬਾਅਦ ਵਾਪਸੀ ਕੀਤੀ ਆ ਤੇ ਕਾਮਨਵੈਲਥ ਗੇਮਸ ਦੀ ਮੈਡਲਿਸਟ ਆ, 2 ਵਾਰ ਦੀ ਏਸ਼ੀਅਨ ਗੇਮ ਖੇਡੀਆਂ, All India Police medal, national medal winner ਤੇ ਇਸ ਵਾਰ ਮੈਡਲ ਜਿੱਤਿਆ। ਪੈਰਾ ਖਿਡਾਰਨ ਸਰ ਨੀਸ਼ੂ ਧੀਮਾਨ, ਜਿਸ ਖਿਡਾਰਨ ਨੇ ਹਜੇ ਇਸ ਦਾ ਪਸੀਨਾ ਵੀ ਨਹੀਂ ਸੁੱਕਿਆ ਸਰ, ਤੁਸੀਂ ਇਸ ਨੂੰ 1.5 ਲੱਖ ਦੇ ਕੈਸ਼ ਪ੍ਰਾਈਜ਼ ਨਾਲ ਸਨਮਾਨਿਤ ਕਰ ਰਹੇ ਹਾਂ। ਖੇਲੋ ਇੰਡੀਆ ਪੈਰਾ ਗੇਮਸ 100 ਮੀਟਰ, 200 ਮੀਟਰ ਤੇ 400 ਮੀਟਰ ਤਿੰਨੋਂ ਇਵੈਂਟ 'ਚ ਇਹਨਾਂ ਦੇ ਮੈਡਲ ਆਏ ਨੇ, ਨੀਸ਼ੂ ਧੀਮਾਨ। ਮੈਂ ਹੁਣ ਬੇਨਤੀ ਕਰੂੰਗਾ ਸਾਰੀ ਟੀਮ ਨਾਲ ਅਸੀਂ ਗਰੁੱਪ ਫੋਟੋ ਕਰ ਲਈਏ, ਨੈਸ਼ਨਲ ਮੈਡਲ ਵਿਨਰ ਸਾਰੇ ਅੱਗੇ ਆ ਜਾਣ।
2 ਮਿੰਟ ਤੁਹਾਡੇ ਹੋਰ ਲੈਣੇ। ਇਸ ਤੋਂ ਬਾਅਦ ਅਸੀਂ ਇੱਕ DBT ਰਾਹੀਂ ਜੋ ਖਿਡਾਰੀ ਸਾਡੇ ਦਰਮਿਆਨ ਪੁੱਜੇ ਆ, ਉਹਨਾਂ ਨੂੰ ਕੈਸ਼ ਪ੍ਰਾਈਜ਼ ਉਹਨਾਂ ਦੇ ਅਕਾਊਂਟ 'ਚ ਜਾਏਗਾ DBT ਦੇ ਰਾਹੀਂ। ਪ੍ਰਿੰਸੀਪਲ ਤਾਂ ਹੇਠਾਂ ਖੜਾ ਹੀ ਸਰ, ਉੱਪਰ ਲੱਗੇਗਾ। ਇਹ ਬਾਸਕਟਬਾਲ ਦਾ ਕੈਪਟਨ ਆ ਤੇ ਬਾਸਕਟਬਾਲ 'ਚ ਲਗਾਤਾਰ ਨੈਸ਼ਨਲ ਚੈਂਪੀਅਨਸ਼ਿਪ ਹੋਵੇ, ਨੈਸ਼ਨਲ ਗੇਮਸ ਹੋਵੇ, ਸਾਡਾ ਗੋਲਡ ਮੈਡਲ ਆਉਂਦਾ। ਇਹ ਨੈਸ਼ਨਲ ਗੇਮਸ ਦੇ ਵਿਨਰ ਨੇ। 107 ਖਿਡਾਰੀਆਂ ਨੂੰ ਅਸੀਂ 4 ਕਰੋੜ ਦੀ ਰਾਸ਼ੀ ਦੇ ਰਹੇ ਹਾਂ ਜਿਹੜੇ ਨੈਸ਼ਨਲ ਗੇਮਸ ਦੇ ਵਿਨਰ ਨੇ। ਇਹ ਅੱਜ ਅਸੀਂ 11 ਖਿਡਾਰੀਆਂ ਨੂੰ ਸਿੰਬੋਲਿਕ ਤੌਰ ਤੇ ਸਟੇਜ ਤੇ ਬੁਲਾ ਕੇ ਸਨਮਾਨਿਤ ਕੀਤਾ। 107 ਖਿਡਾਰੀਆਂ ਨੂੰ 4 ਕਰੋੜ ਦੀ ਟੋਟਲ ਰਾਸ਼ੀ ਆ ਜਿਹੜੀ ਉਹਨਾਂ ਦੇ ਸਿੱਧਾ ਖਾਤਿਆਂ ਦੇ ਵਿੱਚ ਜਮ੍ਹਾਂ ਹੋਏਗੀ। ਹੁਣ ਇਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਉਹ ਰਸਮ ਨਿਭਾਉਣਗੇ DBT ਰਾਹੀਂ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਆ, ਦੋ ਛੋਟੀਆਂ ਛੋਟੀਆਂ ਸਾਡੇ ਸਰ ਰਸਮਾਂ, ਬਟਨ ਦਬਾ ਕੇ ਸਰ DBT ਰਾਹੀਂ ਇਹਨਾਂ ਦੇ ਅਕਾਊਂਟ 'ਚ। ਹਾਕੀ ਟੀਮ ਨਾਲ ਗਰੁੱਪ ਫੋਟੋ ਦੀ ਬੇਨਤੀ ਆ। 75 ਵਰਲਡ ਕੱਪ ਦੀ ਟੀਮ, ਇਹ ਮੀਡੀਆ ਦੀ ਡਿਮਾਂਡ ਆ। ਇਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨਾਲ ਇਹਨਾਂ ਦੀ ਮਿਲਣੀ ਹੋਈ। 75 ਵਰਲਡ ਕੱਪ ਟੀਮ ਤੇ ਸਾਰੇ ਖਿਡਾਰੀ ਤੇ ਪਰਿਵਾਰਕ ਮੈਂਬਰ ਗਰੁੱਪ ਫੋਟੋ ਲਈ। ਬੋਧੀ ਕੋਚ ਸਾਹਿਬ, ਬਲਬੀਰ ਸਿੰਘ ਸੀਨੀਅਰ ਦੇ ਪਰਿਵਾਰਕ ਮੈਂਬਰ, ਡਾਕਟਰ ਇੰਦਰਪ੍ਰੀਤ ਕੌਰ ਚੀਮਾ, ਓਂਕਾਰ ਸਿੰਘ ਜੀ, ਅਸ਼ੋਕ ਦੀਵਾਨ ਜੀ, ਹਰਚਰਨ ਸਿੰਘ ਜੀ, ਹਰਿੰਦਰਜੀਤ ਸਿੰਘ ਚਿਮਨੀ। ਬੇਨਤੀ ਆ, ਇਹ ਹਾਕੀ ਟੀਮ ਦੀ ਉਹ 75 ਵਰਲਡ ਕੱਪ ਟੀਮ ਆ, ਵਿਨਰ ਆ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਅੱਜ ਇੱਕ ਵੱਖਰੀ ਕਿਸਮ ਦਾ ਫੰਕਸ਼ਨ ਹੈ, ਕੋਈ ਪੋਲੀਟੀਕਲ ਫੰਕਸ਼ਨ ਨਹੀਂ, ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਨਹੀਂ। ਅੱਜ ਉਹਨਾਂ ਸ਼ਖਸੀਅਤਾਂ ਨੂੰ ਮਿਲਣ ਦਾ ਮੌਕਾ ਮਿਲ ਰਿਹਾ ਜਿਨ੍ਹਾਂ ਨੇ ਕਿਸੇ ਨਾ ਕਿਸੇ ਰੂਪ 'ਚ ਕਿਤੇ ਨਾ ਕਿਤੇ ਦੇਸ਼ ਦੇ ਝੰਡੇ ਨੂੰ ਉੱਪਰ ਜਾਂਦਾ ਆਪਣੀ ਅੱਖੀਂ ਦੇਖਿਆ, ਚਾਹੇ ਉਹ ਵਰਲਡ ਕੱਪ ਹੋਵੇ, ਚਾਹੇ ਉਹ ਓਲੰਪਿਕਸ ਹੋਣ, ਚਾਹੇ ਉਹ ਕਾਮਨਵੈਲਥ ਗੇਮਾਂ ਹੋਣ, ਚਾਹੇ ਪੈਰਾ ਹੋਣ, ਚਾਹੇ ਨੈਸ਼ਨਲ ਗੇਮਸ ਹੋਣ। ਸੋ ਸਾਰਿਆਂ ਨੂੰ ਮੈਂ ਬਹੁਤ ਬਹੁਤ ਦਿਲੋਂ ਮੁਬਾਰਕ ਦਿੰਦਾ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਸਪੋਰਟਸ ਸੈਕਟਰੀ ਸਾਹਿਬ ਬੈਠੇ ਨੇ, ਸਰਬਜੀਤ ਜੀ, ਬੜਾ ਇੰਟਰਸਟ ਲੈਂਦੇ ਨੇ ਖੇਡਾਂ ਦੇ ਵਿੱਚ ਖਾਸ ਤੌਰ ਤੇ। ਸੋ ਮੈਂ ਕੋਈ ਬਹੁਤਾ ਲੰਬਾ ਚੌੜਾ ਭਾਸ਼ਣ ਦੇਣ ਨਹੀਂ ਆਇਆ। ਵੈਸੇ ਮੈਂ ਬਹੁਤ ਵੱਡਾ ਸਪੋਰਟਸ ਲਵਰ ਹਾਂ। ਤੁਸੀਂ ਕਿਸੇ ਨਾ ਕਿਸੇ ਭਾਸ਼ਣ 'ਚ ਜਾਂ ਕਿਸੇ ਨਾ ਕਿਸੇ ਸਪੀਚ ਦੇ ਵਿੱਚ ਜਾਂ ਕਿਤੇ ਮੇਰੀ ਇੰਟਰਵਿਊ 'ਚ ਕੁਛ ਨਾ ਕੁਛ ਸਪੋਰਟਸ ਬਾਰੇ ਸੁਣਿਆ ਹੀ ਹੋਣਾ। ਸੋ ਸਭ ਤੋਂ ਪਹਿਲਾਂ ਤਾਂ ਬ੍ਰਿਗੇਡੀਅਰ ਸਾਹਿਬ, ਤੁਹਾਡਾ ਧੰਨਵਾਦ। ਹਾਲਾਂਕਿ ਅਸੀਂ ਉਦੋਂ ਹੈ ਨਹੀਂ ਸੀ, ਪਰ ਤੁਸੀਂ ਵਰਲਡ ਕੱਪ ਸਾਡੇ ਤੋਂ ਪਹਿਲਾਂ ਲਿਆਏ ਸੀਗੇ। ਤੇ ਮੈਨੂੰ ਮੇਰੇ ਪਿਤਾ ਜੀ ਨੇ, ਬੜੇ ਹਾਕੀ ਦੇ ਫੈਨ ਸੀ, ਰੇਡੀਓ ਤੇ ਕਮੈਂਟਰੀ ਆਉਂਦੀ ਹੁੰਦੀ ਸੀ, ਤੇ ਉਹਨਾਂ ਨੇ ਮੈਨੂੰ ਇਹ ਚਿਣਗ ਲਾਈ ਸੀ ਹਾਕੀ ਦੀ। ਤੇ ਥੋੜ੍ਹਾ ਜਿਹਾ ਵੱਡਿਆ ਹੋ ਕੇ ਮੈਨੂੰ ਪਲੇਅਰਾਂ ਦੇ ਨਾਮ ਪਤਾ ਲੱਗਣ ਲੱਗੇ, ਫਿਰ ਉਹਨਾਂ ਨੇ ਮੈਨੂੰ ਹਿਸਟਰੀ ਵੀ ਦੱਸੀ ਬਾਅਦ 'ਚ। ਸੋ ਅੱਜ ਵੀ ਮਾਣ ਮਹਿਸੂਸ ਹੈ ਕਿ ਉਸ ਵੇਲੇ 10-11 ਪਲੇਅਰ ਸੀਗੇ, ਅੱਜ ਵੀ 10-11 ਪਲੇਅਰ ਸਾਡੀ ਕਰੰਟ ਟੀਮ ਦੇ ਵਿੱਚ Punjab ਦੇ ਨੇ ਜੀ। ਤੇ ਬਾਕੀ ਗੇਮਾਂ ਦੇ ਵਿੱਚ ਜਿਵੇਂ ਬੱਚੀ ਨੇ ਦੱਸਿਆ ਕਿ ਅੱਜ ਇਵੈਂਟ ਅੱਜ ਖਤਮ ਹੋਊਗਾ, ਪਰ ਉਹ 3 ਮੈਡਲ ਜਿੱਤ ਕੇ ਇੱਥੇ ਆ ਗਈ ਤੇ ਅੱਜ ਹੀ ਸਨਮਾਨ ਹੋ ਰਿਹਾ। ਪਹਿਲਾਂ ਮੈਨੂੰ ਪਲੇਅਰਾਂ ਨੇ ਦੱਸਿਆ, ਕਹਿੰਦੇ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਸੀ ਵੀ ਆਹ ਜਿਹੜਾ ਸਾਨੂੰ ਅੱਜ ਬੁਲਾਇਆ ਇਹ ਕਿਹੜੇ ਟੂਰਨਾਮੈਂਟ ਦਾ ਨਾਮ ਦੇ ਰਹੇ ਨੇ, ਉਹ ਵੀ ਭੁੱਲ ਜਾਂਦੇ ਸੀਗੇ ਵੀ ਕਦੋਂ ਦੋ ਦੋ ਤਿੰਨ ਤਿੰਨ ਸਾਲ ਲੰਘ ਜਾਂਦੇ ਸੀ। ਜਦੋਂ ਵੋਟਾਂ ਵੋਟਾਂ ਨੇੜੇ ਆਉਂਦੀਆਂ ਸੀ ਉਦੋਂ ਕਹਿੰਦੇ ਸੀ ਬੁਲਾ ਲਓ ਬੁਲਾ ਲਓ ਇਹਨਾਂ ਨੂੰ, ਦੇਖ ਲੈਂਦੇ ਹਾਂ ਨਾ। ਸੋ ਅਸੀਂ ਤਾਂ ਇਹ ਕੀਤਾ, ਜਦੋਂ ਹੀ ਜਿੱਤ ਕੇ ਆਉਣ ਉਹਨਾਂ ਨੂੰ ਐਪਰੀਸ਼ੀਏਟ ਕਰੋ ਤਾਂ ਕਿ ਅਗਲਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਐਪਰੀਸ਼ੀਏਸ਼ਨ ਮਿਲੇ, ਪ੍ਰੇਰਨਾ ਮਿਲੇ। ਤੇ ਗੋਲਡ ਮੈਡਲਿਸਟ ਲਈ, ਸਿਲਵਰ ਮੈਡਲਿਸਟ ਲਈ, ਬ੍ਰੌਂਜ਼ ਲਈ ਤਾਂ ਹੈਗੇ ਨੇ ਨਾਮ, ਈਵਨ ਪਾਰਟੀਸਪੇਸ਼ਨ ਦਾ ਵੀ ਨਾਮ ਹੈ ਸਾਡੇ। ਜੇ ਕੋਈ ਓਲੰਪਿਕ 'ਚ ਪਾਰਟੀਸਪੇਟ ਕਰਦਾ, ਨਹੀਂ ਵੀ ਕੁਝ ਜਿੱਤਦਾ, ਪਾਰਟੀਸਪੇਸ਼ਨ ਦਾ ਵੀ ਨਾਮ ਹੈ, ਏਸ਼ੀਆਡ ਦਾ ਵੀ ਨਾਮ ਹੈ, ਕਾਮਨਵੈਲਥ ਦਾ ਵੀ ਨਾਮ ਹੈ। ਪਰ ਸਾਡੇ ਬੱਚੇ ਇਹ ਹੋ ਨਹੀਂ ਸਕਦਾ ਜੇ ਪਾਰਟੀਸਪੇਟ ਕਰਨ ਤੇ ਕੁਝ ਲੈ ਕੇ ਨਾ ਆਉਣ, ਕਿਉਂਕਿ ਆਪਾਂ ਪੰਜਾਬੀ ਹਾਂ, ਜਾਂ ਤਾਂ ਫਿਰ ਘਰ ਹੀ ਬੈਠੇ ਰਹਿੰਦੇ ਹਾਂ, ਜਾਂ ਫਿਰ ਟੌਪ ਤੋਂ ਘੱਟ ਕੋਈ ਪੋਜੀਸ਼ਨ ਪਸੰਦ ਨਹੀਂ ਆਉਂਦੀ। ਸੋ ਅੱਜ ਜਿੰਨਾ ਵੀ ਤੁਹਾਨੂੰ ਕੋਈ ਰਾਸ਼ੀ ਜਿਹੜੀ ਹੈ DBT ਹੋਊਗੀ, ਤੁਹਾਡੇ ਬੈਂਕ ਅਕਾਊਂਟਸ ਦੇ ਵਿੱਚ ਆ ਗਈ ਹੋਣੀ, ਤੇ ਉਹ ਕੋਈ ਅਹਿਸਾਨ ਨਹੀਂ ਹੈਗਾ, ਉਹ ਸਾਡਾ ਫਰਜ਼ ਹੈ ਕਿ ਅਸੀਂ ਤੁਹਾਡਾ ਸਨਮਾਨ ਕਰੀਏ, ਮਾਨ ਸਨਮਾਨ ਕਰੀਏ। ਬਹੁਤ ਸਾਰੇ ਪਲੇਅਰਾਂ ਦੇ ਫੈਮਿਲੀ ਮੈਂਬਰਸ ਆਏ ਨੇ, ਕੁਝ ਪਲੇਅਰ ਦੁਨੀਆ 'ਚ ਨਹੀਂ ਰਹੇ ਪੁਰਾਣੇ, ਉਹਨਾਂ ਦੇ ਫੈਮਿਲੀ ਮੈਂਬਰਸ ਆਏ ਨੇ। ਅੱਜ ਉਹਨਾਂ ਦੀ ਆਤਮਾ ਨੂੰ ਬੜੀ ਸ਼ਾਂਤੀ ਮਿਲਦੀ ਹੋਊਗੀ ਕਿ ਚਲੋ ਸਾਡੀ ਵੀ ਕਿਸੇ ਨੇ ਇੰਨੇ ਸਾਲਾਂ ਬਾਅਦ ਯਾਦ ਦੇ ਵਿੱਚ ਕੋਈ ਨਾਮ ਲਿਆ ਕਿਸੇ ਸਟੇਜ ਤੋਂ। ਸੋ ਖੇਡਾਂ ਦੇ ਵਿੱਚ ਭਾਵੇਂ ਖੇਡਾਂ ਵਤਨ Punjab ਦੀਆਂ ਨੇ, ਭਾਵੇਂ ਕਿਸੇ ਵੀ ਕਿਸਮ ਦਾ ਕੋਈ ਹੋਰ ਸਪੋਰਟਸ ਹੋ ਰਹੀ ਹੈ, Punjab ਸਰਕਾਰ ਵੱਲੋਂ ਕਦੇ ਕੋਈ ਕਮੀ ਨਹੀਂ ਰੱਖੀ। ਮੈਂ ਖੁਦ ਬਹੁਤ ਵੱਡਾ ਸਪੋਰਟਸ ਲਵਰ ਹਾਂ। NBA ਤੋਂ ਲੈ ਕੇ, ਟੈਨਿਸ ਤੋਂ ਲੈ ਕੇ, ਹਾਕੀ ਤੋਂ ਲੈ ਕੇ, ਕ੍ਰਿਕਟ ਤੋਂ ਲੈ ਕੇ, EPL।